ਲਓ ਵੀ ਮਿੱਤਰੋ, ਬਲੌਗ ਕਰੀਏ ਸ਼ੁਰੂ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਹੋ ਸਾਰੇ? ਤੇ ਭਿੰਡੀ ਨੂੰ ਅੱਜ ਲੈ ਕੇ ਚੱਲੇ ਆ ਸਲੂਨ, ਵਾਲ ਕਟਾਉਣੇ ਆ ਇਹਦੇ। ਹਾਂ ਬਈ ਭਿੰਡੀ, ਇੱਧਰ ਕੈਮਰਾ, ਕੈਮਰਾ ਰੋਲ ਐਕਸ਼ਨ। ਚੱਲਦੇ ਆ ਲੈ ਕੇ ਬਾਈ ਖਰੜ ਇਹਨੂੰ, ਇਹਦੇ ਵਾਲ ਵੂਲ ਜੇ ਕਟਾ ਲਈਏ, ਕਿਉਂਕਿ ਆ ਥੋੜੇ ਜਿਹੇ ਨਾ ਬਾਕੀ ਦਾ ਹੋ ਗਏ ਸੈੱਟ, ਆ ਗਲ ਵਾਲੇ ਥੋੜੇ ਜਿਹੇ ਵੱਡੇ ਆ ਵਾਲ। ਚੱਲਦੇ ਆ ਫਿਰ ਆਪਾਂ ਰਾਜੂ ਵੀਰੇ ਨੂੰ ਬਿਠਾਈਏ। ਮਿੱਤਰੋ, ਕਰ ਲਏ ਬੰਦੇ ਪੂਰੇ, ਲੱਦ ਲਏ। ਆ ਬੈਠਾ ਮੁਸ਼ਰਫ ਜਵੇਦ ਜੰਜੂਆ ਭਿੰਡੀ। ਤੇ ਚੱਲਦੇ ਆ ਆਪਾਂ, ਕਰਾਉਣੀ ਆ ਇਹਦੀ ਡੈਂਟਿੰਗ ਪੇਂਟਿੰਗ। ਮੋਰਿੰਡੇ ਪਹੁੰਚ ਗਏ ਆ, ਖਰੜ ਚੱਲਦੇ ਆ ਸਿੱਧਾ।
ਚੁੰਨੀ ਰੋਡ।
ਚੁੰਨੀ ਰੋਡ, ਹਾਂ, ਇਹ ਵੀ ਦੱਸਣਾ ਜ਼ਰੂਰੀ ਦਾ। ਆ ਲੈ ਵੀਰੇ, ਦੱਸੀ ਹੋਰ ਕੋਈ ਚਾਰ ਪੰਜ ਚਾਰ ਗੱਲਾਂ।
ਕਿਆ ਦੱਸੀਏ?
ਕੋਈ ਹਾਸਾ ਮਖੌਲ।
ਹਾਸਾ ਮਖੌਲ ਤਾਂ ਯਾਰ ਮੀਂਹ ਦੇਖ ਲੈ, ਰੱਬ ਭੁੱਲੇ ਹੀ ਫਿਰਦਾ ਹੈ।
ਹੋਰ ਕਿਆ, ਸਾਉਣ ਮਹੀਨਾ ਚੱਲਦਾ ਹੈ।
ਵੀਰੇ ਵੱਲ ਪਾਰਟੀ ਵੀ ਅੱਜ।
ਕਾਹਦੀ?
ਉਹ ਟਾਈਮ
ਤੀਆਂ ਮੰਗਣ ਜਾਣਾ, ਤੀਆਂ ਮੰਗਣ ਜਾਣਾ ਵੀਰੇ ਦੇ। ਚਲੋ ਚੱਲਦੇ ਆ ਭਾਈ, ਕਰਾਈਏ ਭਿੰਡੀ ਦੀ ਡੈਂਟਿੰਗ ਪੇਂਟਿੰਗ। ਪਹੁੰਚ ਗਏ, ਪਹੁੰਚ ਗਏ ਬਾਈ, ਤੁਹਾਨੂੰ ਪੰਛੀ ਦਿਖਾਉਣੇ ਆ। ਹਾਂਜੀ ਵੀਰੇ, ਹੋ ਗਏ ਵਿਹਲੇ। ਭਿੰਡੀ ਦਿਖਾ ਰਿਹਾ ਤੁਹਾਨੂੰ। ਭਿੰਡੀ, ਮੂੰਹ ਕਿੰਨਾ ਕੁ ਨਿਕਲਿਆ ਆ। ਹਾਂ, ਚੱਲ ਕੋਈ ਨਾ, ਸੁਥਰਾ ਹੋ ਗਿਆ। ਠੀਕ ਆ, ਓਕੇ ਆ। ਜਾ ਰਾਜੂ ਵੀਰੇ, ਜਾ ਕੇ ਆ।
ਹਾਂਜੀ।
ਹਾਂ ਹਾਂ, ਸ਼ੈਂਟੀ, ਹੋਰ ਦੱਸ।
ਜਾ ਜਾ ਯਾਰ ਰਾਜੂ ਵੀਰੇ। ਭਿੰਡੀ, ਭਿੰਡੀ।
ਯਾਰ ਹੈਗੇ ਯਾਰ ਦੋਸਤ ਕੋਲ ਪੁੱਛਣਾ।
ਚੱਲਦੇ ਆ ਬਾਈ। ਲਓ ਮਿੱਤਰੋ, ਪਹੁੰਚ ਗਏ ਚਾਏ ਸੂਟਾ ਬਾਰ। ਗਏ ਨੇ ਰਾਜੂ ਵੀਰੇ ਨੀ। ਰਾਜੂ ਵੀਰੇ ਨੂੰ ਪੰਪ ਦੇ ਦੇ ਕੇ ਇਹਦੇ ਮਸਾਂ ਪੈਸੇ ਲਏ ਆ। ਹੁਣ ਇਹ ਗੱਲ ਪੁੱਛਣ ਨੂੰ ਫਿਰਦਾ ਵੀ ਗੱਲ ਹੈ ਕਿਹੜੀ ਤੀ। ਇਹਨੂੰ ਕੀ ਪਤਾ ਰਗੜਾ ਲਾਇਆ ਇਹਨੂੰ ਵਿਚਾਰੇ ਨੂੰ। ਆਜੋ, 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 ਆਜੋ। ਖੁਸ਼ ਹੋਈ ਜਾਂਦਾ ਰਾਜੂ ਵੀਰੇ। ਚਾਏ, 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 ਚਾਏ। ਆ ਚਾਏ, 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 ਚਾਏ। ਉੱਪਰ ਨਾ ਪਾ ਦੀਂ ਓਏ। ਖੜ ਜਾ ਇੱਕ ਮਿੰਟ। ਆ ਗਈ ਭਾਈ ਆਪਣੀ ਰੋਜ਼ ਟੀ। ਇਹਨੂੰ ਰੱਖੀਏ। ਇੱਕ ਮਿੰਟ, ਇੱਕ ਮਿੰਟ। ਕਰਨ, ਡੋਲ੍ਹ ਨਾ ਦਈਂ ਵੀਰੇ, ਗੇਟ ਲਾ ਲਾ। ਹਾਂ, ਬਸ।
ਉਹ ਲਫਾਫਾ ਫੜਾ ਕੇ ਵਿੱਚ ਸੌਸ ਆ।
ਕੋਈ ਸੌਸ ਨਹੀਂ ਮਿਲਣੀ
ਉਹ ਸੈਂਡਵਿਚ। ਖੜ ਜਾ ਇੱਕ ਮਿੰਟ।
ਹਾਂ, ਪਏ ਨੇ, ਕੱਟ ਲਓ।
ਇੱਕ ਤੁਸੀਂ ਆਪਣੇ ਇੱਧਰ ਲੈ ਲਓ।
ਸੈਂਡਵਿਚ।
ਬਾਈ ਬਹਾਨਾ ਤਿਆਰ ਕਰ।
ਉਹ ਬਈ ਰਾਸ਼ਨ ਪਾਣੀ ਖਾ ਕੇ।
ਤਰੱਕੀ ਕਰ ਲਈ ਖਰੜ ਨਾ।
ਹਾਂ, ਜਿਵੇਂ ਰਾਜੂ ਵੀਰੇ ਤੈਂ ਤਰੱਕੀ ਕਰੀ ਆ।
ਖਰੜ ਦੇਖ ਲਾ, ਤਰੱਕੀ ਦੇਖ ਲਾ।
ਖਰੜ ਤਾਂ ਇੱਕਣ ਆ ਫਿਰ ਹੋਰ।
ਕਿੱਡੀਆਂ ਕਿੱਡੀਆਂ ਬਿਲਡਿੰਗਾਂ ਬਣ ਗਈਆਂ।
ਰਾਜੂ ਵੀਰੇ, ਤੂੰ ਸੁਸਤ ਕਾਹਤੇ ਹੋ ਗਿਆ ਚਾਹ ਪੀ ਕੇ?
ਹੈ ਕੌਣ, ਮੈਂ?
ਹਾਂ।
ਮੈਂ ਤਾਂ ਚਾਹ ਪੀਤੀ ਹੋਣੀ।
ਚਾਹ ਵੀਰੇ ਦੇ ਲੰਘੀ ਹੋਣੀ ਵੀਰੇ, ਗੱਲ ਜਿਹੜੀ ਆਪਣੇ ਵਿੱਚ ਪਈ ਆ।
ਅਸਲ ਗੱਲ ਤਾਂ ਨਾ ਵੀਰੇ ਦੇ ਪੈਸੇ ਲੱਗ ਗਏ ਅੱਜ, ਠੀਕ ਆ, ਤਾਂ ਸੁਸਤ ਹੋ ਗਿਆ ਇਹ।
ਚਾਹ ਨੂੰ ਤਾਂ ਮੁੱਕਰੇ ਗਿਆ ਜਾਂ ਪੈਸੇ ਲੱਗੇ, ਕਹਿੰਦਾ ਮੈਂ ਤਾਂ ਪੀਣੀ ਹੋਣੀ।
ਹਾਂ ਬਸ, ਹਾਂ ਕਹਿੰਦਾ ਮੇਰਾ ਚਾਹ ਹੀ ਨਹੀਂ ਪੀਣੀ। ਲੈ
ਮੈਂ ਤੁਹਾਨੂੰ ਤਾਂ ਕਹਿ ਵੀ ਤੁਸੀਂ ਪੀ ਲਓ।
ਲੈ, ਤੈਨੂੰ ਆਏ ਤਾਂ ਵੀ ਤੇਰੇ ਕੱਪ ਦੇ ਪੈਸੇ ਹੀ ਬਚਣਗੇ ਹਨਾ।
ਨਹੀਂ ਨਹੀਂ,
ਹਾਂ, ਚਾਹ ਤਾਂ ਪਿਲਾ ਤੀ, ਚੱਲ ਵੀਰੇ ਧੰਨਵਾਦ।
ਉਹ ਇੱਕ ਵਾਰੀ ਤੁਹਾਨੂੰ ਚਾਹ ਦੀ ਗੱਲ ਦੱਸਾਂ।
ਜਾ ਗੱਲ ਸੁਣ, ਗੱਲ ਸੁਣ।
ਖੰਨੇ ਦਾ ਇੱਕ ਸਿੰਗਰ ਆ, ਚੱਲ ਮੈਂ ਨਾਂ ਦਾ ਕਾਹਨੂੰ ਲੈਣਾ ਵਿਚਾਰੇ ਦਾ।
ਹਾਂ ਹਾਂ
ਅਸੀਂ ਉਹਦੇ ਕੋਲ ਚਲੇ ਗਏ ਦੋ ਜਾਣੇ।
ਹਾਂ
ਉਹਨੇ ਥੱਲੇ ਚਾਹ ਵਾਲੇ ਨੂੰ ਫੋਨ ਕੀਤਾ ਵੀ 1/2 ਲਿਆ ਦੇ ਚਾਹ।
ਹਾਂ ਹਾਂ
ਇੰਨੇ ਨੂੰ ਦੋ ਜਾਣੇ ਹੋਰ ਆ ਗਏ। ਕਹਿੰਦਾ ਐ ਕਰੀ 2/4 ਕਰ ਦੀ।
ਹਾਂ
ਚੱਲ ਜੀ, ਜਦ ਦੇਖੇ ਇੱਕ ਹੋਰ ਆ ਗਿਆ ਯਾਰ ਬੰਦਾ, ਕਹਿੰਦਾ 3/6, 6 ਬੰਦੇ ਹੋ ਗਏ, ਕਹਿੰਦਾ ਵੀ 3/6 ਕਰ ਦੇ।
ਹਾਂ। ਹੂੰ
ਮੈਂ ਦੇਖਿਆ ਬਟਿਆ ਜੇ ਕਰੀ ਜਾਂਦਾ ਚਾਹ ਨੂੰ ਹਨਾ।
ਹੂੰ।
ਤੇ ਮੈਂ ਕਿਹਾ ਬਾਈ ਤੂੰ ਰਹਿਣ ਦੇ, ਖਾਲੀ ਕੱਪੇ ਮੰਗਾ ਲਾ। ਮੈਂ ਕਿਹਾ ਸਵਾਦ ਜਿਹਾ ਹੀ ਲੈ ਕੇ ਦੇਖ ਲੈਂਦੇ ਆ।
ਹੱਸਣਾ ਤਾਂ ਵੀਰੇ।
ਗੱਲ ਸਾਨੂੰ ਵੀ ਨਹੀਂ ਪਤਾ ਲੱਗੀ ਵੀ 3/6 ਹੋ ਗਿਆ, 2/4 ਹੋ ਗਿਆ।
ਪਰ ਹੱਸਣਾ ਤਾਂ।
ਮੈਂ ਕਿਹਾ ਪਤਾ ਨਹੀਂ ਕਿੱਡੀ ਗੱਲ ਛੱਡੂਗਾ ਇਹਦਾ, ਫੁੱਸੀ ਬੰਬ ਚਲਾਤਾ।
ਨਹੀਂ, ਸਿੰਗਰ ਦੇ ਲੈ ਕਿੱਡਾ ਵੱਡਾ ਸਿੰਗਰ ਸੀ ਯਾਰ,
ਅੱਛਾ ਆਹੋ, ਜਾਣੀ ਕਿ ਐਂ ਕਹੀ ਗਿਆ ਵੀ ਹੁਣ ਹੋਰ ਧਰ ਲਾ, ਹੋਰ ਧਰ ਲਾ, ਟਾਈਮ ਡਬਾਉਣ ਤਾਂ।
ਹੋਰ ਧਰ ਲਾ, ਬਟਿਆਂ ਦੇ ਕਰੀ ਗਿਆ।
ਹਾਂ, ਵੀਰੇ ਦਾ ਕਹਣਾ ਟਾਈਮ ਡਬਾਉਣ ਤਾਂ, ਚਾਹ ਨਹੀਂ ਦੀ ਪਿਲਾਉਣੀ ਉਹਨੇ। ਚਲੋ ਚੱਲਦੇ ਆਂ ਹੁਣ ਆਪਾਂ, ਭਿੰਡੀ ਨੂੰ ਵੀ ਲਾਈਏ ਟਿਕਾਣੇ ਆ, ਕੂੜਾ ਵੀ ਸਿੱਟਣ ਵਾਲੇ ਕੋਈ ਡਸਟਬਿਨ ਦੇਖ ਕੇ ਚੱਲਦੇ ਆ। ਕੋਈ ਨਹੀਂ। ਹਾਏ ਹਾਏ ਹਾਏ, ਬਾਈ ਦਾ ਮੋਬਾਈਲ ਗਿਰ ਗਿਆ ਤਾਂ ਪਾਣੀ 'ਚ ਵਿਚਾਰੇ ਦਾ।
ਭਿੰਡੀ,
ਹਾਂ ਮਿੰਡੀ, ਠੀਕ ਹੈ? ਰਾਜੂ ਵੀਰੇ ਕੋਲ ਬਹਿ ਕੇ ਖੁਸ਼ ਹੈ? ਕਹਿੰਦੀ ਨਹੀਂ। ਦੇਖ ਲੈ ਮੇਰੇ ਕੋਲ ਆ ਗਈ ਰਾਜੂ ਵੀਰੇ।
ਭਿੰਡੀ,
ਭਿੰਡੀ
ਇਹ ਭਿੰਡੀ।
ਬਿਠਾਵਾਂ ਫਿਰ ਪਿੰਡੀ ਉਰੇ ਬੈਠੋ ਪੱਤੇ।
ਪਹੁੰਚ ਗਏ ਬਾਈ ਘਰੇ। ਹਾਂ ਬਈ ਭਿੰਡੀ, ਭਿੰਡੀ ਨਿਖਰੀ ਪਈ ਹੈ। ਓਏ ਹੋਏ, ਛੋਟਾ ਜਿਹਾ ਮੂੰਹ ਨਿਕਲਿਆ ਆ। ਤੇ ਇੱਕ ਕਬੂਤਰ ਮੈਨੂੰ ਇੱਥੇ ਨਾ ਨਵੇਂ ਪਿੰਡ ਬਾਜੀ ਸੀ ਕੱਲ, ਉੱਪਰ ਕਬੂਤਰ ਬੈਠਾ ਇੱਕ ਟਾਕੀ। ਜਦ ਮੈਂ ਹੁਣ ਉਧਰੋਂ ਆਇਆ, ਮੈਂ ਦੇਖਿਆ ਕਬੂਤਰ ਕਿਹੜਾ। ਹਾਂ ਭਾਊ, ਹੈ ਪਾਰਟੀ ਕਰ ਦਿੰਨੇ ਆ, ਇੰਨਾ ਕੁ ਤਾਂ ਖਿਲਾਇਆ ਵਾਲਾ ਤੈਨੂੰ। ਇੱਕ ਕਬੂਤਰ ਲੱਗਿਆ ਮੈਨੂੰ, ਉਹ ਟਾਕੀ ਜੀ 'ਚ ਬੈਠਾ। ਭਾਊ ਦੇਤਾ ਉਧਰ ਹੋ ਕੇ, ਉਹ ਤੇਰੀ ਗਿਰ ਕੇ ਤੇ ਉਹ ਬਚ ਗਿਆ। ਹੈ ਦੇਖ ਤਾਂ ਉਹ ਟਾਕੀ ਸਾਲਾ ਇੱਥੋਂ ਅੱਧੀ ਟਾਕੀ ਦਿਖਦੀ ਐ। ਉਹ ਟਾਕੀ ਛੋਟੀ ਜਿਹੀ ਜਾਲੀ 'ਚ ਬੈਠਾ, ਪਤਾ ਨਹੀਂ ਪਿਛਲੀ 'ਚ ਬੈਠਾ। ਦੇਖ ਕੇ ਆਉਣੇ ਆ ਬਾਈ, ਦਿਖਾਉਣੇ ਆ ਤੁਹਾਨੂੰ। ਆ ਤੂੰ ਆਏ ਹਾਏ ਹਾਏ ਹੈ। ਹਾਂ, ਪਿਛਲੀ ਟਾਕੀ 'ਚ ਪਤਾ ਲੱਗ ਜੂ। ਹਾਂ, ਇਹਦੇ ਉੱਪਰ ਜੀ ਲੰਘ ਜੀ ਹੈ ਨਾ। ਦੇਖਦੇ ਆ ਬਾਈ, ਭਾਊ ਦੇਖ ਕੇ ਦੱਸਦਾ ਤੁਹਾਨੂੰ। ਹੈ ਜਿਹੜੀ ਉਧਰ ਪਰਲੀ ਸਾਈਡ ਟਾਕੀ ਆ, ਲਾ ਵੀਡੀਓ ਬਣਾ ਕੇ ਦਿਖਾ। ਲੈ ਤੁਹਾਨੂੰ ਦਿਖਾਉਂਦਾ ਭਾਈ, ਰਾਤ ਨੂੰ ਫੜਾਂਗੇ ਇਹਨੂੰ ਹੁਣ। ਨਹੀਂ ਨਹੀਂ, ਕਾਹਨੂੰ ਯਾਰ, ਡਰ ਲੱਗ ਹੈ। ਖੜ ਜਾ, ਬਣਾਉਣਾ ਮੈਂ, ਆਉਣਾ, ਜਾਨਾ ਉੱਪਰ ਜਾਨਾ ਮੈਂ। ਲਓ ਬਾਈ, ਫੇਰ ਫੜਦੇ ਆ, ਠਹਿਰ ਕੇ ਫੜਦੇ ਆ। ਕਰਦੇ ਬੰਦ। ਬੈਠਾ ਬੈਠਾ ਬਾਈ, ਚਲੋ ਕੋਈ ਨਹੀਂ, ਰਾਤ ਹੀ ਇਹਨੂੰ ਫੜਦੇ ਆ, ਠੀਕ ਹੈ। ਤੇ ਕਬੂਤਰਾਂ ਦਾ ਦਾਣਾ ਪਾਣੀ ਨਿਬੇੜਿਆ ਹੋਇਆ ਆਪਣਾ ਸਾਰਾ, ਐਨ ਉੱਪਰ ਵੀ, ਇੱਧਰ ਥੱਲੇ ਵੀ। ਤੇ ਕਬੂਤਰ ਉੱਡਦੇ ਫਿਰਦੇ ਆ। ਦੱਸੋ, ਹਨੇਰਾ ਹੋਣੇ ਵਾਲਾ ਹੈ। ਆਹ ਫਿਰਦੇ ਆ, ਇੱਕ ਆਹ ਫਿਰਦਾ ਤੇ ਹੋਰ ਤੁਹਾਨੂੰ ਦਿਖਾਉਣਾ, ਇੱਧਰ ਨੂੰ ਗੇੜਾ ਦੇਣਗੇ। ਇੱਕ ਆਹ ਦੇਖੋ, ਇਹ ਆਹ ਦੇਖੋ। ਚਲੋ ਚਲੋ ਚਲੋ, ਆਹ ਦੇ ਫਿਰਦਾ ਇੱਕ ਥੱਲੇ ਆ ਜਾਂਦਾ। ਟਾਈਮ ਦੇਖ ਲਓ, 7:21 ਹੋ ਗਏ। ਚਲੋ ਕੋਈ ਨਹੀਂ, ਰਾਤ ਨੂੰ ਫੜਦੇ ਆ।
ਪਹੁੰਚ ਗਿਆ ਮਿੱਤਰੋ ਮੈਂ ਕੋਠੇ ਤੇ। ਇੱਕ ਕਬੂਤਰ ਬੈਠਾ ਟਾਕੀ 'ਚ ਸਾਈਡ ਤੇ, ਤੁਹਾਨੂੰ ਦਿਖਾਉਣਾ ਜੇ ਇੱਥੋਂ ਦਿਖਦਾ। ਕੱਲ੍ਹ ਦੀ ਆਪਣੇ ਨਾਲ ਦੇ ਪਿੰਡ ਬਾਜੀ, ਮੈਨੂੰ ਲੱਗਦਾ ਉੱਥੋਂ ਨਾ ਆਇਆ ਹੋਵੇ। ਉਹ ਦੇਖੋ, ਮੈਂ ਦੇਖਦਾ ਫੜ ਕੇ ਇਹਨੂੰ, ਨਾਲੇ ਤੁਹਾਨੂੰ ਦਿਖਾਉਣਾ ਫਿਰ। ਤੇ ਮਿੱਤਰੋ, ਕਬੂਤਰ ਤਾਂ ਲਿਆ ਮੈਂ ਫੜ, ਜਾਣਕਾਰੀ ਤੁਹਾਨੂੰ ਇਹਦੀ ਬਾਅਦ ਚ ਦਿੰਨੇ ਆ, ਹਲੇ ਦਿਖਾਉਣਾ ਨਹੀਂ ਕਬੂਤਰ ਚੰਗੀ ਤਰ੍ਹਾਂ, ਤੁਹਾਨੂੰ ਚਾਚੂ ਇਹ ਦਿਖਾਉਣਗੇ ਬਾਅਦ ਚ। ਪਹਿਲਾਂ ਤਾਂ ਮੈਂ ਮੁੜ ਗਿਆ ਤਾ ਉਰੋਂ ਕਬੂਤਰ ਦੇਖ ਕੇ, ਕਿਉਂਕਿ ਉਦੋਂ ਹੈਗਾ ਤਾਂ ਥੋੜ੍ਹਾ ਜਿਹਾ ਚਾਨਣਾ, ਕਬੂਤਰ ਹਿੱਲੀ ਜਾਂਦਾ ਤਾ। ਆਹ ਦੇਖੋ, ਬੈਠਾ ਕਬੂਤਰ ਤਾਂ ਹਾਲੇ ਤੱਕ। ਇਹ ਥੋੜ੍ਹਾ ਕਲੀਅਰ ਨਹੀਂ ਹੋਣਾ ਹੈਗਾ, ਚਲੋ ਕੋਈ ਨਹੀਂ, ਮੈਂ ਕਬੂਤਰ ਫੜਾਂ ਪਹਿਲਾਂ, ਤੁਹਾਨੂੰ ਦਿਖਾਉਣਾ ਮੈਂ।
ਪਿੱਛੇ ਆ ਗਏ ਬਾਈ, ਜਿਹੜਾ ਰਾਤ ਕਬੂਤਰ ਫੜਿਆ ਉਹ ਦਿਖਾ ਦਈਏ ਪਹਿਲਾਂ। ਨੂਰੀ ਆ, ਮੋਹਰ ਲੱਗੀ ਹੋਈ ਹੈ। ਹੈ ਪਤਾ ਨਹੀਂ ਹੁਣ ਕਿਹਦਾ, ਚੱਲ ਕੋਈ ਨਹੀਂ। ਤੇ ਜੱਸੇ ਦਾਣੇ ਪਾਏ ਹੋਏ ਆ ਇਹਨਾਂ ਨੂੰ? ਹੁਣ ਖੋਲ੍ਹ ਦੀਂ, ਬਾਹਰ ਨਿਕਲੇ ਆਉਣਗੇ ਹਨਾ। ਫੜ ਕੇ ਰੱਖ ਕਬੂਤਰ। ਆ ਬੈਠਾ ਉਹਦੇ, ਆ ਉਹਦੇ, ਆ ਉਹਦੇ, ਆ ਬੈਠਾ। ਮੋਹਰ ਦਿਖਾ ਦੇ ਲੱਗੀ ਹੋਈ। ਆ ਲਓ ਭਾਈ, ਓਕੇ ਰਿਪੋਰਟਾਂ। ਮੇਰਾ ਵੀਰ, ਇੱਕ ਠੱਲ ਪਾਈ ਸੀ ਇਹਦੇ, ਦੱਸ ਦਿਓ ਕਿਹਦਾ। ਠੀਕ ਹੈ।
ਛੱਡਦਾ?
ਹਾਂ, ਛੱਡ ਦੇ ਬਸ। ਓਕੇ ਰਿਪੋਰਟਾਂ। ਪਾਣੀ ਦੇ ਲੈ ਹੈਗਾ?
ਪਾਣੀ ਤਾਂ ਪਾਇਆ।
ਟੇਢੀ ਜੀ ਕਰਦੇ ਵਾਂ, ਚੋਗਾ ਚੁਗਾ ਦੇ ਲੈਣਗੇ। ਹੈਗਾ? ਹਾਂ, ਲਿਆ ਕਰਾਂ। ਲੋ ਵੀ ਮਿੱਤਰੋ, ਓਕੇ ਰਿਪੋਰਟ, ਦਾਣਾ ਪਾਣੀ ਵੀ ਡਨ ਹੈ ਇਹਨਾਂ ਦਾ, ਪਾਣੀ ਪਾਉਣ ਲੱਗਿਆ ਇਸ। ਤੇ ਹੁਣ ਮੈਂ ਕਮੈਂਟ ਬੋਲ ਦਿੰਦਾ ਤੇ ਕਬੂਤਰ ਮੈਨੂੰ ਦੱਸ ਦਿਓ ਭਾਈ ਕਿਹਦਾ, ਲੈ ਜਿਓ। ਬਾਜੀ ਚੋਂ ਆਇਆ ਹੋਇਆ, ਜਿਹਦਾ ਆਇਆ ਹੁਣ ਅਗਲੇ ਨੂੰ ਤਾਂ ਪਤਾ ਹੀ ਹੋਣਾ।
ਹੂੰ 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 ਨੂਰੀ ਆ। ਲਓ ਭਾਈ ਕਮੈਂਟ। ਸਿੰਘ ਕਲੈਕਸ਼ਨ, ਸਤਿ ਸ੍ਰੀ ਅਕਾਲ ਵੀਰੇ। ਹਰਸ਼ ਸਿੰਘ, ਜਸਵੀਰ ਸਿੰਘ, ਮਨਜੀਤ ਵੀਰਾ USA ਵਾਲਾ, ਸੈਣੀ ਲਵਦੀਪ, ਸੰਦੀਪ ਸਿੱਧੂ, ਮਮਨ ਸੋਮਲ, ਸੈਣੀ ਲਵਦੀਪ, ਸਾਗਰ ਲਵਾਣਾ, ਸ਼ੌਂਕੀ ਮਹਿਰਾ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਹੁਣ ਬਲੌਗ ਨਾਲ ਦੀ ਨਾਲ ਆਇਆ ਕਰਨਗੇ। ਤੇ ਇੱਧਰ ਵੀ ਸੈੱਟ ਬੈਠਾ ਕੰਮ ਆ। ਕਿਹੜਾ ਸੁਸਤ ਜਿਹਾ ਬੈਠਾ ਹੈ ਬੱਚਾ। ਤੇ ਦਾਣਾ ਪਾਣੀ ਇਹਨਾਂ ਨੂੰ ਡਨ ਹੈ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।